Hello guys, welcome back to my channel. ਅੱਜ ਦੀ ਜੋ ਸਾਡੀ ਰੈਸਿਪੀ ਉਹ ਆਟਾ ਬ੍ਰੈਡ ਦੀ ਹੈ, ਜੋ ਕਿ ਤੁਸੀਂ ਆਸਾਨੀ ਨਾਲ ਘਰੇ ਬਣਾ ਸਕਦੇ ਹੋ। ਇੱਥੇ ਨਾ ਅਸੀਂ ਦੁੱਧ ਨੂੰ ਥੋੜਾ ਕੋਸਾ ਜਿਹਾ, ਥੋੜਾ ਨਾਰਮਲੀ ਗਰਮ ਕਰ ਲੈਣਾ ਹੈ। ਇਹਦੇ ਵਿੱਚ ਹੁਣ ਅਸੀਂ ਇੱਕ ਚਮਚ ਚੀਨੀ ਦਾ ਮਿਲਾ ਦੇਣਾ ਹੈ ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਵਾਂਗੇ। ਤੇ ਇੱਥੇ ਹੁਣ ਅਸੀਂ ਯੀਸਟ ਇਹਦੇ ਵਿੱਚ ਪਾਵਾਂਗੇ ਇੱਕ ਦੋ ਚਮਚ। ਯੀਸਟ ਇੱਕ ਤਰ੍ਹਾਂ ਦੀ ਫੰਗਸ ਹੁੰਦੀ ਹੈ, ਇਹ ਸਾਡਾ ਜਿਹੜਾ ਆਟਾ ਹੋਊਗਾ ਉਹਨਾਂ ਨੂੰ ਫਲਫੀ ਬਣਾਉਂਦੀ ਹੈ, ਕਿਉਂਕਿ ਇਹ ਸ਼ੂਗਰ ਨੂੰ ਇੱਥੇ ਬ੍ਰੇਕ ਡਾਊਨ ਕਰੂਗੀ ਤੇ ਸ਼ੂਗਰ ਦੇ ਬ੍ਰੇਕ ਡਾਊਨ ਦੇ ਟਾਈਮ ਇਹ ਐਥੇਨੋਲ ਤੇ ਇੱਕ ਤੁਹਾਡਾ ਹੋ ਗਿਆ C O two gas release ਕਰਦੀ ਹੈ, ਇਸ ਜਿਸ ਕਰਕੇ ਤੁਹਾਡਾ ਬ੍ਰੈਡ ਫਲਫੀ ਬਣਦਾ ਹੈ। ਸੋ ਇਹਨੂੰ ਦਸ ਬਾਰਾਂ ਮਿੰਟ ਲਈ ਸਾਈਡ 'ਚ ਰੱਖ ਲਵਾਂਗੇ। ਸੋ ਇੱਥੇ ਮੈਂ ਢਾਈ ਕੱਪ ਜੋ ਹੈ ਉਹ ਕਣਕ ਦਾ ਜਿਹੜਾ ਆਟਾ ਹੈ ਉਹਦੇ ਲਏ ਹੈ। ਤੁਸੀਂ ਕੋਈ ਵੀ ਆਟਾ ਲੈ ਸਕਦੇ ਹੋ, ਤੁਸੀਂ ਮੈਦੇ ਦੇ ਬਣਾਉਣੇ ਤੁਸੀਂ ਮੈਦਾ ਦੇ ਵੀ ਬਣਾ ਸਕਦੇ ਹੋ, ਠੀਕ ਹੈ। ਮਿਕਸ ਆਟਾ ਲੈਣਾ ਤੁਸੀਂ ਉਹ ਵੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਯੀਸਟ ਐਕਟੀਵੇਟ ਹੋ ਚੁੱਕੀ ਹੈ। ਇਹਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ, ਝੱਗ ਜੀ ਬਣੀ ਹੋਈ ਹੈ ਇਹਦੇ, ਫਰੋਦੀ ਫਰੋਦੀ ਜਿਹਾ ਟੈਕਸਚਰ ਹੈ ਇਹਦਾ। ਸੋ ਇਸ ਨੂੰ ਅਸੀਂ ਆਟੇ ਵਿੱਚ ਮਿਕਸ ਕਰ ਲਵਾਂਗੇ। ਨਾਲ ਹੀ ਇੱਥੇ ਮੈਂ ਥੋੜਾ ਜਿਹਾ ਨਮਕ ਪਾ ਦੇਵਾਂਗੀ ਤੇ ਹੁਣ ਅਸੀਂ ਨਾ ਇਹਨੂੰ ਆਟੇ ਨੂੰ ਗੁੰਨ ਲੈਣਾ ਹੈ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਮੈਂ ਪਾਣੀ ਜੋ ਹੈ ਉਹ ਹੌਲੀ ਹੌਲੀ ਕਰਕੇ ਅਸੀਂ ਐਡ ਕਰਨਾ ਹੈ, ਤਾਂ ਕਿ ਜ਼ਿਆਦਾ ਸਟਿੱਕੀ ਵੀ ਨਾ ਇਹ ਬਣ ਜਾਵੇ। ਹੁਣ ਤੁਸੀਂ ਨਾ ਇਹਦੇ ਵਿੱਚ ਹੌਲੀ ਹੌਲੀ ਪਾਣੀ ਪਾਣਾ ਹੈ। ਸੋ ਗ੍ਰੈਜੂਅਲੀ ਅਸੀਂ ਵਾਟਰ ਐਡ ਕਰਾਂਗੇ, then ਉਸ ਤੋਂ ਬਾਅਦ ਅਸੀਂ ਇੱਕ ਚੰਗਾ ਜਿਹਾ ਆਟਾ ਗੁੰਨ ਲਵਾਂਗੇ। ਤੁਸੀਂ ਕਹੋਗੇ ਚੰਗਾ ਆਟਾ ਜਾਂ ਮਾੜਾ ਆਟਾ, ਇਹ ਇੱਦਾਂ ਦੀ ਵੀ ਕੋਈ ਚੀਜ਼ ਹੁੰਦੀ ਹੈ? ਮਤਲਬ ਕਿ ਇੱਕ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਹੁਣ ਤੁਸੀਂ ਇਸ ਨੂੰ ਨਾ ਕਵਰ ਕਰਨਾ ਹੈ ਇੱਕ ਦੋ ਘੰਟੇ ਲਈ ਜਾਂ ਡੇਢ ਘੰਟੇ ਲਈ ਵੁੱਡ ਬੀ ਇਨਫ। ਤੁਸੀਂ ਇਸ ਨੂੰ ਨਾਰਮਲ ਕੋਈ ਕਾਟਨ ਦਾ ਕੱਪੜਾ ਉਹਦੇ ਨਾਲ ਵੀ ਕਵਰ ਕਰ ਸਕਦੇ ਹੋ। ਮੇਰੇ ਕੋਲ ਪਲਾਸਟਿਕ ਰੈਪ ਸੀਗਾ, ਸੋ ਮੈਂ ਇਹਦੇ ਨਾਲ ਇਹਨੂੰ ਕਵਰ ਕਰ ਦਿੱਤਾ। ਸੋ ਅਸੀਂ ਨਾ ਹੁਣ ਬ੍ਰੈਡ ਚੈੱਕ ਕਰਾਂਗੇ ਇੱਕ ਡੇਢ ਘੰਟੇ ਬਾਅਦ। ਤੁਸੀਂ ਦੇਖੋਗੇ ਕਿ ਕਿੰਨਾ ਫਲਫੀ ਹੋ ਚੁੱਕਿਆ, because yeast ਨੇ ਇਹਦੇ ਵਿੱਚ C O two gas release ਕਰ ਦਿੱਤੀ ਹੈ ਤੇ ਐਥੇਨੋਲ ਵੀ। ਐਥੇਨੋਲ ਤੁਹਾਨੂੰ ਥੋੜੀ ਸ਼ਰਾਬ ਦੀ ਸਮੈਲ ਆਊਗੀ, it's a kind of alcohol. ਫਿਰ ਤੁਸੀਂ ਬ੍ਰੈਡ ਖਾ ਕੇ ਟੁੰਨ ਕਿਉਂ ਨਹੀਂ ਹੋ ਜਾਂਦੇ? ਉਹ ਇਸ ਕਰਕੇ ਕਿਉਂਕਿ ਜਦੋਂ ਤੁਸੀਂ ਬੇਕ ਕਰਦੇ ਹੋ ਤਾਂ ਐਥੇਨੋਲ ਜੋ ਹੈ ਵੇਪਰ ਦੀ ਫਾਰਮ 'ਚ ਉੱਡ ਜਾਂਦੀ ਹੈ, ਠੀਕ ਹੈ। ਸੋ ਅਸੀਂ ਹੁਣ ਇਹਨੂੰ ਬਾਹਰ ਕੱਢ ਕੇ ਇੱਕ ਵਾਰ ਹੋਰ ਚੰਗੀ ਤਰ੍ਹਾਂ ਇਹਨੂੰ ਗੁੰਨ ਲੈਣਾ ਤੇ ਨਾਲ ਇਹ ਥੋੜਾ ਆਟਾ ਪਾ ਲੈਣਾ ਹੈ ਤਾਂ ਕਿ ਇਹ ਨੀਚੇ ਚਿਪਕੇ ਨਾ। ਤੇ ਹੁਣ ਅਸੀਂ ਇਹਨੂੰ ਇੱਕ ਸ਼ੇਪ ਦੇ ਦੇਵਾਂਗੇ। ਸੋ ਅਸੀਂ ਇਸ ਨੂੰ ਨਾ ਜਿਸ ਮੋਲਡ ਦੇ ਵਿੱਚ ਰੱਖਣਾ ਹੈ ਉਦਾਂ ਦੀ ਸ਼ੇਪ ਦੇ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਸ ਨੂੰ ਫੋਲਡ ਕਰ ਲਿਆ ਤੇ ਦੂਜੇ ਪਾਸੇ ਤੋਂ ਵੀ ਇੱਕ ਵਾਰ 'ਚ ਪੂਰਾ ਫੋਲਡ ਕਰ ਲਿਆ ਤੇ ਇਸ ਨੂੰ ਨਾ ਹੁਣ ਅਸੀਂ ਮੋਲਡ ਦੇ ਵਿੱਚ ਰੱਖ ਦੇਵਾਂਗੇ। ਸੋ ਜੋ ਮੈਂ ਮੋਲਡ ਲਿਆ ਹੈ ਨਾ ਇੱਥੇ, ਉਹਦੇ ਵਿੱਚ ਮੈਂ ਬਟਰ ਪੇਪਰ ਲਗਾ ਕੇ ਉਹਦੇ ਉੱਪਰ ਥੋੜਾ ਆਇਲ ਅਪਲਾਈ ਕਰਤਾ। ਹੁਣ ਇਹਦੇ ਵਿੱਚ ਅਸੀਂ ਇਸ ਨੂੰ ਸੈੱਟ ਕਰਕੇ ਰੱਖ ਦੇਵਾਂਗੇ। ਸੋ ਇਹਨੂੰ ਇੱਥੇ ਮੈਂ ਜੈਂਟਲੀ ਪ੍ਰੈਸ ਕਰ ਦੇਵਾਂਗੀ।
ਹੁਣ ਇਹਨੂੰ ਅਸੀਂ ਪੰਦਰਾਂ ਵੀਹ ਮਿੰਟ ਲਈ ਹੋਰ ਕਵਰ ਕਰ ਲੈਣਾ ਹੈ ਤਾਂ ਕਿ ਇਹ ਹੋਰ ਫਲਫੀ ਬਣ ਜਾਵੇ। ਮੀਨਵਾਈਲ ਅਸੀਂ ਕੀ ਕਰਾਂਗੇ, ਅਸੀਂ ਕੜਾਹੀ ਲੈ ਲੈਣੀ ਆ, ਉਹਦੇ ਵਿੱਚ ਅਸੀਂ ਪੰਜ ਦਸ ਮਿੰਟ ਲਈ ਜੋ ਸਾਲਟ ਹੈ ਉਹਨੂੰ ਪ੍ਰੀ ਹੀਟ ਕਰ ਲਵਾਂਗੇ। ਅਗਰ ਤੁਹਾਡੇ ਕੋਲ ਅਵਨ ਹੈ then it is best, ਮੇਰੇ ਕੋਲ ਸੀ ਬਟ ਮੈਂ ਇਹਨੂੰ ਗੈਸ 'ਤੇ ਹੀ ਪ੍ਰੈਫਰ ਕਰਾਂਗੀ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਫਲਫੀ ਬਣ ਚੁੱਕੇ ਆ ਤੇ ਹੁਣ ਅਸੀਂ ਇਹਦੀ ਨਾ ਥੋੜ੍ਹੀ ਗਾਰਨਿਸ਼ਿੰਗ ਕਰ ਦੇਵਾਂਗੇ। ਸੋ ਉਹਦੇ ਲਈ ਇਹਦੇ ਉੱਪਰ ਅਸੀਂ ਥੋੜ੍ਹਾ ਮਿਲਕ ਜੋ ਹੈ ਉਹ ਅਪਲਾਈ ਕਰ ਦੇਵਾਂਗੇ ਤੇ ਜੋ ਤੁਸੀਂ ਗਾਰਨਿਸ਼ਿੰਗ ਕਰਨੀ ਆ ਉਹ ਕੋਈ ਵੀ ਸੀਡਸ ਲੈ ਸਕਦੇ ਹੋ। ਮੈਂ ਇੱਥੇ ਸੈਸੇਮੀ ਸੀਡਸ ਔਰ ਅਖਰੋਟ ਜੋ ਸੀ ਵਾਲਨਟਸ, ਉਹਨਾਂ ਨੂੰ ਕ੍ਰਸ਼ ਕਰਕੇ ਲੈ ਲਿਆ। It's all up to you, ਤੁਸੀਂ ਕੋਈ ਵੀ ਸੀਡਸ ਲੈ ਸਕਦੇ ਹੋ, ਪੰਪਕਿਨ ਸੀਡਸ ਵੀ ਲੈ ਸਕਦੇ ਹੋ, ਬਲੈਕ ਸੈਸੇਮੀ ਸੀਡਸ ਵੀ ਲੈ ਸਕਦੇ ਹੋ। ਸੋ ਇਹਨੂੰ ਅਸੀਂ ਪੰਤਾਲੀ ਟੂ ਪੰਜਾਹ ਮਿੰਟਸ ਲਈ ਬੇਕ ਕਰਾਂਗੇ ਲੋ ਫਲੇਮ ਤੇ। ਹੁਣ ਪੰਤਾਲੀ ਮਿੰਟਸ ਹੋ ਚੁੱਕੇ ਸੀਗੇ ਤੇ ਇਸ ਨੂੰ ਮੈਂ ਚਾਕੂ ਪਾ ਕੇ ਚੈੱਕ ਕਰ ਲਿਆ। ਜੇ ਤਾਂ ਚਾਕੂ ਤੁਹਾਡਾ ਸਾਫ਼ ਨਿਕਲ ਕੇ ਆਂਦਾ, that means it is cooked. So ਇਹਨੂੰ ਅਸੀਂ ਬਾਹਰ ਕੱਢ ਲਵਾਂਗੇ ਤੇ ਹੁਣ ਤੁਸੀਂ ਇਹਨੂੰ ਸਿੱਧਾ ਨਹੀਂ ਕੱਟਣਾ। ਸੋ ਬ੍ਰੈਡ ਨੂੰ ਤੁਸੀਂ ਠੰਡਾ ਕਰਕੇ ਕੱਢਣਾ ਹੈ ਤੇ ਇਹ ਠੰਡਾ ਹੋ ਚੁੱਕਿਆ ਸੀ ਤੇ ਇਹਦਾ ਬੇਕਿੰਗ ਪੇਪਰ ਜੋ ਹੈ ਉਹ ਮੈਂ ਹਟਾ ਦੇਵਾਂਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਬ੍ਰੈਡ ਜੋ ਹੈ ਉਹ ਕਾਫੀ ਅੱਛਾ ਬੇਕ ਹੋਇਆ ਹੈ, ਪ੍ਰੋਪਰ ਇਹਦੀ ਕਲਰਿੰਗ ਹੋਈ ਹੈ, ਸਾਈਡ 'ਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਕੁਕਡ ਹੈ ਇਹ। ਤੇ ਹੁਣ ਮੈਂ ਤੁਹਾਨੂੰ ਇਹਨੂੰ ਕੱਟ ਕੇ ਵੀ ਦਿਖਾਵਾਂਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਟੈਕਸਚਰ ਜੋ ਹੈ ਉਹ ਬਹੁਤ ਵਧੀਆ ਹੈ ਤੇ ਦਿਖਣ 'ਚ ਵੀ ਇਹ ਬਹੁਤ ਸੋਹਣਾ ਲੱਗ ਰਿਹਾ ਤੇ ਇਹ ਖਾਣ ਦੇ ਵਿੱਚ ਵੀ ਇਹ ਬਹੁਤ ਟੇਸਟੀ ਸੀਗਾ, ਕਾਫੀ ਸੌਫਟ ਸੀ। I hope ਤੁਸੀਂ ਇਸ ਨੂੰ ਘਰ 'ਚ ਬਣਾ ਕੇ ਇੱਕ ਵਾਰ ਟਰਾਈ ਜ਼ਰੂਰ ਕਰੋਗੇ। ਸੋ ਤੁਸੀਂ ਇਸ ਨੂੰ ਕੰਟੇਨਰ ਵਿੱਚ ਸਟੋਰ ਕਰ ਸਕਦੇ ਹੋ ਜਿੱਦਾਂ ਮੈਂ ਕਰਿਆ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। Do like and subscribe to my channel ਤੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਕਿ ਨੈਕਸਟ ਵੀਡੀਓ ਮੈਂ ਕਿਸ ਚੀਜ਼ ਦੀ ਬਣਾਵਾਂ। Thank you so much.